ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ? ਠੀਕ ਠਾਕ ਹੋ? ਕੱਲ ਛੇ ਸਤੰਬਰ ਦੋ ਹਜ਼ਾਰ ਚੌਵੀ ਪਿੰਡ ਕਾਉਂਕੇ ਵਿਖੇ ਜੋ ਬਾਬਾ ਰੋਡੂ ਜੀ ਦੀ ਜਗ੍ਹਾ ਤੇ ਮੇਲਾ ਲੱਗਦਾ, ਦੇਖਣ ਦਾ ਮੌਕਾ ਮਿਲਿਆ। ਸ਼ਾਮ ਜਿਹੇ ਨੂੰ ਗਏ ਸੀ ਅਸੀਂ ਉੱਥੇ। ਜ਼ਰੂਰੀ ਨਹੀਂ ਵੀ ਸਾਰੇ ਪੀਣ ਵਾਲੇ ਜਾਂਦੇ ਹੈਗੇ, ਵੈਸੇ ਵੀ ਮੇਲਾ ਦੇਖਣ, ਸੇਵਾ ਕਰਨ ਵੀ ਜਾਂਦੇ ਹੈਗੇ ਸ਼ਰਧਾ ਭਾਵਨਾ ਨਾਲ। ਜਿ- ਜਿਵੇਂ ਕਿਸੇ ਦੀ ਸੁੱਖ ਸੁੱਖੀ ਆ, ਸੁੱਖ ਪੂਰੀ ਹੁੰਦੀ ਆ, ਉੱਥੇ ਅਮ, ਸ਼ਰਾਬ ਚੜ੍ਹਦੀ ਆ। ਜੇ ਵੀ ਜੋ ਵੀ ਕਿਸੇ ਨੇ ਸੁੱਖ ਸੁੱਖੀ ਹੁੰਦੀ, ਸੁੱਖ ਪੂਰੀ ਹੁੰਦੀ ਆ, ਉਹ ਸ਼ਰਾਬ ਚੜ੍ਹਾ ਕੇ ਆਉਂਦਾ। ਇਹ ਮੇਲਾ ਲੱਗਦਾ ਉੱਥੇ ਅਮ, ਪਿੰਡ ਕਾਉਂਕੇ ਵਿਖੇ ਬਾਬਾ ਰੋਡੂ ਦੀ ਜਗ੍ਹਾ ਤੇ। ਕੱਲ ਗਏ ਅਸੀਂ ਜਦੋਂ ਸ਼ਾਮ ਜਿਹੇ ਨੂੰ ਗਏ ਅਸੀਂ ਤਾਂ, ਤੇ ਰਸਤੇ 'ਚ ਦੇਖਿਆ ਕਿੰਨੇ ਮੋਟਰਸਾਈਕਲ ਵਾਲੇ ਕਿੰਨੀ ਤੇਜ਼ ਆ ਰਹੇ ਸੀ, ਸਭ ਅ, ਮਤਲਬ ਦੀ ਸ਼ਰਾਬ ਮਤਲਬ ਪੀਤੀ ਵੀ ਸੀਗੀ। ਨਾ ਉਹਨਾਂ ਦੀ ਕੋਈ ਸੇਫਟੀ ਸੀ, ਨਾ ਕਿਸੇ ਦੇ ਹੈਲਮਟ ਲਿਆ ਵਾ ਸੀ। ਤਿੰਨ ਤਿੰਨ ਚਾਰ ਚਾਰ ਜਾਣੇ ਇੱਕ ਮੋਟਰਸਾਈਕਲ ਤੇ ਬੈਠੇ ਸੀਗੇ। ਲਿੰਕ ਰੋਡ ਆ, ਬਹੁਤ ਔਖੇ ਅਸੀਂ ਗਏ, ਜਾਮ ਬਹੁਤ ਲੱਗਿਆ ਸੀਗਾ। ਉਸ ਤੋਂ ਬਾਅਦ ਜਦੋਂ ਅਸੀਂ ਪਹੁੰਚ ਗਏ ਡੱਲੇ ਵਾਲੇ ਪੁਲ ਤੇ, ਡੱਲੇ ਵਾਲੇ ਪੁਲ ਤੇ ਵੀ ਬਹੁਤ ਜਾਮ ਲੱਗਿਆ। ਸਾਨੂੰ ਉੱਥੇ ਅੱਧਾ ਪੌਣਾ ਘੰਟਾ ਰੁਕਣਾ ਪਿਆ। ਇੱਕ ਪਾਸਿਓਂ ਕਾਉਂਕੇ ਵਾਲੇ ਪਾਸਿਓਂ ਟਰਾਲੀਆਂ, ਟਰੈਕਟਰ, ਗੱਡੀਆਂ ਆ ਰਹੀਆਂ ਸੀਗੀਆਂ। ਟ੍ਰੈਫਿਕ ਇੰਨਾ ਸੀਗਾ, ਦੋ ਮੁਲਾਜ਼ਮ ਸੀ ਉੱਥੇ ਪੁਲਿਸ ਮੁਲਾਜ਼ਮ, ਪਰ ਉਹਨਾਂ ਦੀ ਵੀ ਨਹੀਂ ਸੁਣ ਰਹੇ ਸੀਗੇ। ਫਿਰ ਸਾਨੂੰ ਅੱਧੇ ਪੌਣੇ ਘੰਟੇ ਬਾਅਦ ਆਪਣੇ ਪਿੰਡੋਂ ਬਾਈ ਰਜਿੰਦਰ ਸਿੰਘ ਮੁਲਾਜ਼ਮ, ਉਹਨਾਂ ਨੇ ਅ, ਇੱਕ ਪਾਸਿਓਂ ਟਰਾਲੀਆਂ ਵਗੈਰਾ ਰੋਕੀਆਂ ਤੇ ਫਿਰ ਦੂਸਰੀ ਸਾਈਡ ਤੋਂ ਜੋ ਆਪਣਾ ਟ੍ਰੈਫਿਕ ਸੀ ਉਹ ਲੰਘਾਇਆ। ਰਸਤੇ 'ਚ ਦੇਖਿਆ ਅਸੀਂ ਥਾਂ ਥਾਂ ਟੋਲੀਆਂ ਬਣਾਈ ਬੈਠੇ ਆ। ਕਿਤੇ ਕਾਰ ਖੜੀ ਕਰੀ ਆ, ਉਹਦੇ ਉੱਪਰ ਬੋਤਲ ਰੱਖੀ ਆ, ਸ਼- ਸ਼ਰਾਬ ਪੀ ਰਹੇ ਆ, ਭੰਗੜੇ ਪਾ ਰਹੇ ਆ, ਡੀਜੇ ਲੱਗਿਆ ਵਾ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜੋ ਇਹ ਜਗ੍ਹਾ ਬਹੁਤ ਸ਼ਕਤੀ ਵਾਲੀ ਜਗ੍ਹਾ ਹੈਗੀ, ਇੱਥੇ ਸ਼ਰਧਾ ਭਾਵਨਾ ਨਾਲ ਜਾਓ, ਜੋ ਇੱਕ ਦੇਗ ਮਿਲਦੀ ਆ, ਦੇਗ ਵਾਂਗੂ ਲਓ ਉਹਨੂੰ ਪ੍ਰਸ਼ਾਦ, ਜਿਵੇਂ ਆਪਾਂ ਗੁਰਦੁਆਰਾ ਸਾਹਿਬ ਪ੍ਰਸ਼ਾਦ ਲੈਂਦੇ ਆ। ਆਪਾਂ ਜ਼ਰੂਰੀ ਤਾਂ ਨਹੀਂ ਸਾਰਾ ਵੀ ਅ, ਜਿੰਨਾ ਹੁੰਦਾ ਸਾਰਾ ਪ੍ਰਸ਼ਾਦ ਖਾ ਖਾ ਜਾਂਦੇ ਆਪਾਂ। ਦੇਗ ਵਾਂਗੂ ਦੇਗ ਲੈ ਕੇ ਆਪਦਾ ਘਰੇ ਆ ਜਾਓ ਚੁੱਪ ਕਰਕੇ। ਪਰ ਲੋਕਾਂ 'ਚ ਇੰਨੀ ਬੇਸਬਰੀ ਆ, ਪਤਾ ਨਹੀਂ ਕੀ ਘਰੋਂ ਮਿਲਦਾ ਨਹੀਂ ਉਹਨਾਂ ਨੂੰ ਕੁਛ। ਉੱਥੋਂ ਬੋਤਲਾਂ ਭਰਾ ਕੇ ਲਿਆ ਕੇ ਰਸਤੇ 'ਚ ਜਿੰਨਾ ਚਿਰ ਬੋਤਲ ਖਤਮ ਨਹੀਂ ਹੁੰਦੀ ਉਹ ਘਰੇ ਪਹੁੰਚਦੇ ਨਹੀਂ। ਪਰ ਉਹਨਾਂ ਨੂੰ ਇਹ ਨਹੀਂ ਪਤਾ ਘਰੇ ਪਹੁੰਚਣਾ ਕਿ ਨਹੀਂ ਪਹੁੰਚਣਾ। ਇੰਨੀ ਕੁ ਸ਼ਰਾਬ ਪੀਤੀ ਦੇਖੀ ਅਸੀਂ, ਡਿੱਗੇ ਪਏ ਦੇਖਿਆ ਰਸਤੇ 'ਚ। ਐਕਸੀਡੈਂਟ ਹੋਇਆ, ਦੋ ਐਕਸੀਡੈਂਟ ਹੋਏ ਉੱਥੇ। ਇੱਕ ਕਾਰ ਵਾਲੇ ਨੇ, ਇੰਨੀ ਤੇਜ਼ ਕਾਰ ਸੀ ਉਹਦੀ, ਉਹਨੇ ਵਾਹਣ ਦੇ ਵਿੱਚ ਸੁੱਟ ਲਈ ਝੋਨੇ ਦੇ ਵਿੱਚ। ਫਿਰ ਉਹਨੂੰ ਉੱਥੇ ਕੱਢ ਰਹੇ ਸੀ ਰਾਤ ਨੂੰ, ਸ਼ਾਮ ਨੂੰ।
ਪੰਜਾਬੀਓ, ਥੋੜ੍ਹਾ ਜਿਹਾ ਦੇਖੋ, ਮੈਂ ਦੇਖਿਆ ਉੱਥੇ ਕਿਵੇਂ ਲਾਲਚ ਲਾਲਚ ਕਰਦੇ ਸੀ ਦਾਰੂ ਪੀਣ ਦਾ, ਦਾਰੂ ਪੀਣ ਵਾਲੇ। ਸ਼ਰਧਾ ਭਾਵਨਾ ਨਾਲ ਜਾਓ, ਕਿਸੇ ਵੀ ਜਗ੍ਹਾ ਤੇ ਜਾਂਦੇ ਆਪਾਂ, ਮੱਥਾ ਟੇਕੋ। ਅਸੀਂ ਮੱਥਾ ਟੇਕ ਕੇ ਆਏ ਹਾਂ, ਅਸੀਂ ਦਾਰੂ ਪੀਣ ਤਾਂ ਗਏ ਨਹੀਂ ਸੀਗੇ। ਸਾਰੇ ਦਾਰੂ ਪੀਣ ਵਾਲੇ ਨਹੀਂ ਜਾਂਦੇ ਉੱਥੇ। ਅਸੀਂ ਵੀਡੀਓ ਵਗੈਰਾ ਬਣਾ ਕੇ ਲਿਆਂਦੀ ਆ, ਉਹ ਬਲੌਗ ਵੀ ਪਾਵਾਂਗੇ ਆਪਾਂ। ਪਰ ਬਹੁਤ ਗਲਤ ਦੇਖਿਆ ਮੈਂ, ਬਜ਼ੁਰਗ ਬੰਦੇ, ਸਿਆਣੇ ਬਿਆਣੇ ਦੇਖੇ ਮੈਂ ਉੱਥੇ ਡਿੱਗੇ ਪਏ, ਇੰਨੀ ਦਾਰੂ ਪੀਤੀ ਸੀ ਉਹਨਾਂ ਦੇ, ਪਾਣੀ ਪਾ ਕੇ ਉਹਨਾਂ ਨੂੰ ਹੋਸ਼ 'ਚ ਲਿਆ ਰਹੇ ਸੀਗੇ। ਕੀ ਹੈ ਯਾਰ, ਇੱਕ ਦਿਨ ਪੀ ਕੇ ਤੁਸੀਂ ਤੁਹਾਡਾ ਕੀ ਬਣ ਹੋ ਜਾਊਗਾ? ਇੱਕ ਦਿਨ ਦੀ ਫ੍ਰੀ ਮਿਲ ਗਈ, ਤੁਹਾਡਾ ਢਿੱਡ ਭਰ ਜਾਊਗਾ, ਫਿਰ ਘਰੋਂ ਗਾਲਾਂ। ਸਮਝੋ ਪੰਜਾਬੀ ਕੁਛ। ਧੰਨਵਾਦ। ਸਮਝ ਜਾਓ ਹਜੇ ਵੀ, ਕੱਲੀ ਦਾਰੂ 'ਚ ਕੁਛ ਨਹੀਂ ਰੱਖਿਆ।